ਨਹੀਂ ਇਹ ਨਹੀਂ ਬਿਨਾਂ ਦੱਸ ਦੇ, ਮੈਂ ਲੈ ਜਾਣੀ ਅੰਦਰ।
ਚੰਗੀ ਤਰ੍ਹਾਂ ਪਿੱਛੋਂ ਦੀ ਵੀ।
ਜਿੱਦਾਂ ਮਰਜ਼ੀ ਯਾਰ, ਕੋਲ ਆ ਕਿਤੇ, ਲੈ ਲੈ ਲੈ, ਹਨਾ।
ਸਤਿ ਸ੍ਰੀ ਅਕਾਲ ਜੀ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Naggar Dairy Farm YouTube channel ਤੇ। ਅੱਜ ਦੀ ਤੁਹਾਨੂੰ ਵੀਡੀਓ ਦਿਖਾ ਰਹੀ ਹੈ ਜੀ ਪਿੰਡ ਭੰਡਾਲ ਦੋਨਾਂ, ਜਿੱਲਾ ਕਪੂਰਥਲਾ ਜੀ। ਦੂਜੇ ਸੂਏ ਵੈੜ ਆ ਜੀ, 10 ਦਿਨ ਲੈਂਦੀ ਸੂਣ ਨੂੰ। ਕੁਆਲਿਟੀ ਤੁਸੀਂ ਵੀਡੀਓ 'ਚ ਚੈੱਕ ਕਰ ਲਓ, 10 ਦਿਨ ਕੱਚੀ ਆ ਤੇ ਦੂਜੇ ਸੂਏ ਆ। ਬੰਦ ਇੱਥੇ ਅੰਕਲ, ਬਾਹਰ ਹੀ 2 ਮਿੰਟ ਇੱਥੇ ਬੰਦ।
ਅੰਦਰ ਅੰਦਰ ਬਸ।
ਹੱਥ ਫੇਰ ਕੇ ਦਿਖਾਈ ਅੰਕਲ।
ਲੈ ਫੜ ਯਾਰ ਹੱਥ ਤੇ ਇੱਥੇ ਥਣ ਵੇਖ ਲਾ ਬਹਿ ਕੇ। ਬਸ ਬਸ।
ਚੰਗੀ ਤਰ੍ਹਾਂ ਪਿੱਛੋਂ ਦੀ ਵੀ।
ਜਿੱਦਾਂ ਮਰਜ਼ੀ ਯਾਰ, ਕੋਲ ਆ ਕਿਤੇ, ਲੈ ਲੈ ਲੈ, ਹਨਾ। ਇਹ ਕਿਤੇ ਹੋਈ ਆ ਗਾਂ ਕੌਰ ਤਾਂ ਮੈਂ ਲੈਂਦਾ ਹੀ। ਚਲਾ ਜਾ ਪਿੱਛੇ।
ਬੰਦ ਅੰਦਰ।
ਓਏ ਇੱਧਰ ਆ ਜਾ, ਅੰਦਰ ਨਹੀਂ ਜਾਣਾ। ਓਏ ਇੱਧਰ ਆ ਜਾ।